ਬੀ ਟਾਊਨ ਫਿਟਨੈਸ ਕਲੱਬ, ਜਿਹਨੂੰ ਤੁਸੀਂ ਜਿਮ ਦਾ ਨਾਮ ਦੇ ਸਕਦੇ ਹੋ।
ਅਸੀਂ ਲਗਭਗ 4 ਤੋਂ 5 ਸਾਲ ਹੋ ਗਏ ਸਾਨੂੰ ਇਸ ਨੂਰਪੁਰਬੇਦੀ 'ਚ ਕੰਮ ਕਰਦਿਆਂ ਨੂੰ ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੇ ਵੀ ਬੰਦੇ ਆਉਂਦੇ ਤਾਂ ਜ਼ਿਆਦਾ ਨਹੀਂ ਤਾਂ 90% ਲੋਕਾਂ ਨੂੰ ਰਿਜ਼ਲਟ ਜ਼ਰੂਰ ਮਿਲਣ।
ਰਿਜ਼ਲਟ ਬਹੁਤ ਵਧੀਆ ਇਹਨਾਂ ਦਾ ਜੀ, as compare to other gym ਜੀ।
ਹਾਂਜੀ ਦੋਸਤੋ, ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਸੋ ਇਸ ਵੇਲੇ ਮੈਂ ਸਵੇਰੇ ਸਵੇਰੇ ਆਇਆ ਜਿਮ 'ਚ, ਕਿਉਂਕਿ ਮੈਨੂੰ ਜਿਮ ਦੀ ਬੜੀ ਲੋੜ ਪੈ ਗਈ ਸੀ। ਮੇਰਾ ਸਰੀਰ ਅਨਫਿਟ ਦਿਖਣ ਲੱਗ ਗਿਆ ਸੀ। ਸੋਚ ਰਿਹਾ ਸੀ ਕਿ ਮੈਨੂੰ ਕੋਈ ਅਜਿਹੀ ਜਿਮ ਮਿਲੇ, ਅਜਿਹਾ ਸੈਂਟਰ ਮਿਲੇ ਜਿੱਥੇ ਮੈਂ ਆਪਣੀ ਫਿਟਨੈਸ ਨੂੰ ਅੱਗੇ ਸਹੀ ਕਰਨ ਲਈ ਵਰਕ ਕਰ ਸਕਾਂ। ਸੋ ਮੈਂ ਲਗਾਤਾਰ ਮੇਰੀ ਇਹ ਸਰਚ ਚੱਲਦੀ, ਮੇਰੀ ਸਰਚ ਉਦੋਂ ਪੂਰੀ ਹੋਈ ਜਦੋਂ ਮੈਂ ਪਹੁੰਚਿਆ ਨੂਰਪੁਰਬੇਦੀ ਦੇ ਵਿੱਚ ਪੱਤਨ ਰੋਡ ਤੇ ਆਸਥਾ ਹਸਪੀਟਲ ਦੇ ਕੋਲ ਮੌਜੂਦ ਬੀ ਟਾਊਨ ਫਿਟਨੈਸ ਕਲੱਬ, ਜਿਸ ਨੂੰ ਕਿ ਤੁਸੀਂ ਜਿਮ ਦਾ ਨਾਮ ਦੇ ਸਕਦੇ ਹੋ। ਸੀ ਮੈਂ ਇੱਥੇ ਪਹੁੰਚਿਆ ਕਿ ਮੈਂ ਵੀ ਜੁਆਇਨ ਕੀਤੀ ਹੈ, ਹੁਣੇ ਮੈਂ ਐਕਸਰਸਾਈਜ਼ ਕਰਕੇ ਬਾਹਰ ਨਿਕਲਿਆ। ਸੋ ਕੀ ਨਾ ਸੋਚਿਆ ਕਿ ਇੱਕ ਛੋਟਾ ਜਿਹਾ ਆਪਣਾ ਤਜਰਬਾ ਸਾਂਝਾ ਕੀਤਾ ਜਾ ਸਕੇ ਵੀ ਇੱਥੇ ਦੀਆਂ ਕਿਹੋ ਜਿਹੀਆਂ ਫੈਸਿਲਿਟੀਆਂ ਹੈ। ਸੋ ਬਹੁਤ ਵਧੀਆ ਜਿਮ ਹੈ, ਬੜਾ ਔਸਮ ਜਿਮ ਹੈ, ਬਹੁਤ ਸਾਰੀਆਂ ਅੱਛੀਆਂ ਅੱਛੀਆਂ ਸਹੂਲਤਾਂ ਜੀ, ਬਹੁਤ ਵਧੀਆ ਕੋਚ ਹੈ, ਬੜੇ ਅੱਛੇ ਤਰੀਕੇ ਦੇ ਨਾਲ ਸਿਖਾਇਆ ਜਾਂਦਾ, ਬੜਾ ਹੀ ਸੁਖਾਵਾਂ ਮਾਹੌਲ ਹੈ, ਸਿਕਿਉਰਿਟੀ ਦਾ ਬੜਾ ਪ੍ਰਬੰਧ ਹੈ। ਸੋ ਆਓ ਜੀ, ਹੁਣ ਤੁਹਾਨੂੰ ਅਸੀਂ ਜਿਮ ਦੀਆਂ ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ, ਉਸ ਤੋਂ ਬਾਅਦ ਸਾਰੀਆਂ ਫੈਸਿਲਿਟੀ ਦਾ ਕਿਸ ਤਰ੍ਹਾਂ ਦੀਆਂ ਫੈਸਿਲਿਟੀਆਂ ਹੈ ਤੇ ਗੱਲਬਾਤ ਕਰਾਂਗੇ ਇੱਥੋਂ ਦੇ ਕੋਚ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਕਿੰਨੇ ਟਾਈਮ ਤੋਂ ਆ ਰਹੀ ਹੈ?
ਮੈਨੂੰ ਸਰ 2 ਮਹੀਨੇ ਹੋ ਗਏ ਤਕਰੀਬਨ।
ਕਿਸ ਤਰ੍ਹਾਂ ਲੱਗ ਰਿਹਾ ਜਿਮ ਦੇ ਰਿਜ਼ਲਟ ਬਾਰੇ, ਕੀ ਕਹਿਣਾ ਚਾਹੋਗੇ?
ਜਿਮ ਦੇ ਰਿਜ਼ਲਟ ਬਹੁਤ ਵਧੀਆ ਹੈ ਸਾਨੂੰ। ਮਤਲਬ ਮੈਨੂੰ ਤਕਰੀਬਨ ਇੱਥੇ 2 ਮਹੀਨੇ ਹੋ ਗਏ। ਜਦੋਂ ਮੈਂ 2 ਮਹੀਨੇ ਅੱਜ ਤੋਂ ਪਹਿਲਾਂ ਆਈ ਸੀਗੀ ਤਾਂ ਮੈਨੂੰ ਮਤਲਬ ਬਹੁਤ ਜ਼ਿਆਦਾ ਥਕਾਵਟ ਹੁੰਦੀ ਸੀਗੀ। ਜਦੋਂ ਮੈਂ ਡਿਊਟੀ ਜਾਣਾ, ਮੈਨੂੰ ਬਹੁਤ ਜ਼ਿਆਦਾ ਥਕਾਵਟ ਹੋਣੀ, ਮੈਂ ਜਾਂਦੀ ਨਾ ਸੋ ਜਾਣਾ। ਪਰ ਹੁਣ ਮੈਂ ਜਦ ਤੇ ਇੱਥੇ ਜਿਮ ਆਉਣਾ ਸਟਾਰਟ ਕੀਤਾ ਹੈ, ਮੈਨੂੰ ਇੰਨੀ ਜ਼ਿਆਦਾ ਮਤਲਬ ਆਪਣੇ ਆਪ ਨੂੰ ਫਰੈਸ਼ਨੈਸ ਜੀ, ਸਾਰਾ ਦਿਨ ਮੈਂ ਤਾਜ਼ਗੀ ਮਹਿਸੂਸ ਹੁੰਦੀ ਹੈ। ਵੇਟ ਵੀ ਬਹੁਤ ਜ਼ਿਆਦਾ ਲੂਜ਼ ਹੋਇਆ, ਪਹਿਲਾਂ ਨਾਲੋਂ 5-7 ਕਿਲੋ ਵੇਟ ਵੀ ਘਟਿਆ ਹੈ। ਮੇਰਾ ਮਤਲਬ ਕਹਿਣ ਦਾ ਇਹ ਮਤਲਬ ਹੈ ਕਿ ਅਗਰ ਅਸੀਂ ਇੱਥੇ ਜਿਮ ਆਉਂਦੇ ਆ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਨੂੰ ਸਿਰਫ ਆਪਣੀ ਸਰੀਰ, ਸਾਡਾ ਬੋਡੀ ਵਧੀਆ ਬਣਦੀ ਹੈ, ਸਾਨੂੰ ਹੋਰ ਵੀ ਸਾਡੇ ਮਤਲਬ ਫੈਟ ਲੋਸ, ਵਾਟਰ ਇਨਟੇਕ, ਜਿੰਨਾ ਵੀ ਸਾਡੀ ਬੋਡੀ ਦੇ ਵਿੱਚ ਸਭ ਕੁਝ ਰਿਡਿਊਸ ਹੁੰਦਾ ਹੈ।
ਤੇ ਇਹਨਾਂ ਦੇ ਜੋ ਟ੍ਰੇਨਿੰਗ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੰਦੀ ਹੈ, ਕਿਸ ਤਰ੍ਹਾਂ?
ਟ੍ਰੇਨਿੰਗ ਇੰਨੀ ਜ਼ਿਆਦਾ ਵਧੀਆ ਦਿੰਦੇ ਆ ਕੋਚ ਸਾਹਿਬ ਹੈ ਕਿ ਸਾਨੂੰ ਟ੍ਰੇਨਿੰਗ ਕਰਾਉਂਦੇ ਆ, ਸਾਨੂੰ ਮਤਲਬ ਆਪਣਾ 100% ਦਿੰਦੇ ਆ ਬੈਸਟ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਹਨਾਂ ਨੂੰ 100% ਰਿਜ਼ਲਟ ਦਈਏ। ਹੁਣ ਅਸੀਂ ਜਿਮ ਆਉਂਦੇ ਆ, ਹੁਣ ਇੱਥੇ ਜਿਮ ਆ ਕੇ 1-1.5 ਘੰਟਾ ਐਕਸਰਸਾਈਜ਼ ਕਰਦੇ, ਜਾ ਕੇ ਅਸੀਂ ਪਰੌਂਠੇ ਖਾ ਲਈਏ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਅਸੀਂ ਜਿਮ ਕਰਦੇ ਤਾਂ ਸਾਨੂੰ ਉਸ ਅਕੋਰਡਿੰਗ ਆਪਣੀ ਡਾਈਟ ਵੀ ਜਿਹੜੀ ਹੈਗੀ ਮੁਕੰਮਲ ਰੱਖਣੀ। ਕਹਿਣਾ ਚਾਹੁੰਦੀ ਹਾਂ ਆਪਣੇ ਭੈਣ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ, ਜਿਹੜੇ ਵੀ ਜਿਮ ਆਉਂਦੇ ਆ, ਕਿ ਅਗਰ ਸਾਨੂੰ ਕੋਚ ਸਾਹਿਬ ਇੰਨੀ ਜ਼ਿਆਦਾ ਮਿਹਨਤ ਕਰਵਾਉਂਦੇ ਆ ਤਾਂ ਤੁਸੀਂ ਵੀ ਉਹਨਾਂ ਨੂੰ 100% ਆਪਣਾ ਬੈਸਟ ਦਿਓ। ਤੇ ਇੱਕ ਜਿਹੜਾ ਆਪਾਂ ਆਪਣੀ ਡਾਈਟ ਹੈ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਮੇਨਟੇਨ ਰੱਖੋ ਤੇ ਕੋਸ਼ਿਸ਼ ਕਰੋ ਕਿ ਸ਼ਾਮ ਨੂੰ 4 ਵਜੇ ਤੋਂ ਬਾਅਦ, 3 ਵਜੇ ਤੋਂ ਬਾਅਦ ਬਿਲਕੁਲ ਪੇਟ ਖਾਲੀ ਰੱਖੋ, ਕੁਝ ਖਾਣਾ ਖਾਓ ਨਾ, ਮਤਲਬ ਪਾਣੀ ਪੀ ਕੇ ਆਪਣਾ ਆਰਾਮ ਨਾਲ ਸੋ ਜਾਓ। ਸਾਡਾ ਕੀ ਹੁੰਦਾ ਕਿ ਆਪਾਂ ਜਾਂਦੇ ਆ ਘਰ, ਖਾਣਾ ਖਾ ਕੇ ਸੋ ਜਾਂਦੇ। ਸਾਡਾ ਸਾਰੀ ਬੋਡੀ ਨੂੰ ਛੱਡ ਕੇ ਨਾ ਇੱਕ ਸਾਡਾ ਪੇਟ ਹੈ ਜਿਹੜਾ ਉਹ ਕੰਮ ਕਰ ਰਿਹਾ ਹੁੰਦਾ। ਸਾਰੇ ਬੋਡੀ ਦੇ ਸਾਰੇ ਪਾਰਟ ਅੰਗ ਜਿਹੜੇ ਹੈਗੇ ਸੁੱਤੇ ਪਏ ਹੁੰਦੇ ਆ ਤੇ ਸਾਡਾ ਜਿਹੜਾ ਪੇਟ ਹੈ ਉਹ ਕੰਮ ਕਰ ਰਿਹਾ ਹੁੰਦਾ। ਜੇ ਅਸੀਂ ਆਪਣੇ ਪੇਟ ਨੂੰ ਖਾਲੀ ਰੱਖਾਂਗੇ ਤਾਂ ਉਹਨੇ ਕੀ ਕਰਨਾ ਹੈ? ਉਹਨੇ ਸਿਰਫ ਫੈਟ ਹੀ ਘਟਾਣੀ ਹੈ, ਹੋਰ ਕੁਝ ਨਹੀਂ ਕਰਨਾ ਉਹਨੇ। ਤੇ ਅਸੀਂ ਮਤਲਬ ਡਬਲ ਆਪਣਾ ਫੈਟ ਜਿਹੜਾ ਰਿਡਿਊਸ ਕਰ ਸਕਦੇ। ਜ਼ਿਆਦਾ ਕਰਕੇ ਬਿਮਾਰੀਆਂ ਸਾਨੂੰ ਪੇਟ ਦੇ ਨਾਲ ਜਿਹੜੀਆਂ ਸੰਬੰਧਿਤ ਲੱਗਦੀਆਂ, ਜਿਵੇਂ ਅਲਸਰ ਹੋ ਗਿਆ, ਕਿਸੇ ਨੂੰ ਪਿੱਤੇ ਦੀ ਪੱਥਰੀ ਹੋ ਗਈ, ਕਿਸੇ ਨੂੰ ਕੋਈ ਬਿਮਾਰੀ ਹੋ ਗਈ। ਜ਼ਿਆਦਾ ਕਰਕੇ ਤੁਸੀਂ ਦੇਖ ਲਿਓ ਹਸਪੀਟਲਾਂ ਦੇ ਵਿੱਚ ਮਤਲਬ ਪੇਟ ਦੇ ਨਾਲ ਸੰਬੰਧਿਤ ਬਿਮਾਰੀਆਂ ਦੇ ਜਿਹੜੇ ਰੋਗ ਹੈਗੇ ਜ਼ਿਆਦਾ ਆਉਂਦੇ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਕਿੰਨੇ ਟਾਈਮ ਤੋਂ ਜਿਮ ਆ ਰਹੇ ਹੋ?
ਮੈਂ ਵੀਰ ਜੀ 3 ਮੰਥ ਤੋਂ ਆ ਰਿਹਾ ਜੀ ਇਹਨਾਂ ਕੋਲ।
ਤੇ ਕੀ ਰਿਜ਼ਲਟ ਮਿਲਿਆ 3 ਮੰਥ 'ਚ?
ਰਿਜ਼ਲਟ ਬਹੁਤ ਵਧੀਆ ਇਹਨਾਂ ਦਾ ਜੀ as compare to other gym ਜੀ, ਕਿਉਂਕਿ ਇੱਥੇ ਫੈਸਿਲਿਟੀਜ਼ ਵੀ ਜ਼ਿਆਦਾ ਨੇ, ਕਲੀਨਿੰਗ ਵੀ ਹੈ ਐਂਡ ਇਹ ਸਾਰਾ ਕੁਝ ਪ੍ਰੋਵਾਈਡ ਕਰਦੇ ਨੇ। ਏਅਰ ਕੁਆਲਿਟੀ ਵੀ ਗੁੱਡ ਹੈ, ਵਾਟਰ ਫੈਸਿਲਿਟੀਜ਼ ਹੈ। ਮੇਨ ਇਸ ਦਾ ਜਿਹੜੀ ਕਲੀਨਿੰਗ ਹੈ ਤੇ ਬਾਕੀ এনवायਰਮੈਂਟ ਬਹੁਤ ਸੋਹਣਾ ਹੈ। ਮੈਂ ਤਾਂ ਸਾਰਿਆਂ ਨੂੰ ਰੈਕਮੈਂਡ ਕਰੂੰਗਾ ਕਿ ਇਹਨਾਂ ਕੋਲ ਜੁਆਇਨ ਕਰਨ। ਵਧੀਆ ਸਾਰਾ ਕੁਝ ਪ੍ਰੋਵਾਈਡ ਕਰਦੇ ਨੇ ਤੇ ਫੁੱਲ ਦੋ ਜਣੇ, ਤਿੰਨ ਜਣੇ ਟ੍ਰੇਨਡ ਕਰਦੇ ਨੇ। ਅਲੱਗ-ਅਲੱਗ ਟ੍ਰੈਡਮਿਲ ਦੇ ਵਿੱਚ ਅਲੱਗ-ਅਲੱਗ ਬੰਦਿਆਂ ਨੂੰ ਡਿਫਰੈਂਟ ਟਾਈਪ ਨਾਲ ਟ੍ਰੇਨਡ ਕਰਦੇ ਨੇ। ਵਧੀਆ ਨੇ ਇਹਨਾਂ ਦਾ ਸਾਰਾ ਹਿਸਾਬ ਕਿਤਾਬ। ਮੈਂ ਮਤਲਬ ਕਿ ਆਪਣੇ ਇੱਧਰ ਦੇ ਸਾਰੇ ਨਗਰ ਨਿਵਾਸੀਆਂ ਨੂੰ ਕਹੂੰਗਾ, ਜਿੰਨੇ ਵੀ ਹੈਗੇ ਆਲੇ ਦੁਆਲੇ ਦੇ, ਕਿ ਇਹਨਾਂ ਕੋਲ ਆ ਕੇ ਜੁਆਇਨ ਕਰਨ as compare to other gym ਜੀ।
ਸੋ ਗੱਲਬਾਤ ਕਰਦੇ ਹਾਂ ਇਸ ਜਿਮ ਦੇ ਕੋਚ ਗੁਰਪ੍ਰੀਤ ਸਿੰਘ ਦੇ ਨਾਲ ਤੇ ਜਿਹੜੀਆਂ ਤੁਹਾਨੂੰ ਅਸੀਂ ਫੈਸਿਲਿਟੀਆਂ ਦਿਖਾਈਆਂ, ਉਹਨਾਂ ਬਾਰੇ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਕਿਸ ਤਰ੍ਹਾਂ ਜਿਮ ਨੂੰ ਚਲਾ ਰਹੇ ਹੈ ਤੇ ਹੋਰ ਜੋ ਵੱਖ-ਵੱਖ ਗੱਲਾਂ ਦੇ ਨਾਲ ਇਹਨਾਂ ਨਾਲ ਅਸੀਂ ਕੁਐਸਚਨਿੰਗ ਕਰਨੀ ਹੈ। ਆਓ ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਦਿਨੇਸ਼ ਭਾਈ ਦਾ, ਜਿਹਨੇ ਸਾਨੂੰ ਮੌਕਾ ਦਿੱਤਾ ਇਸ ਚੈਨਲ 'ਤੇ ਆਪਣੇ ਜਿਮ ਬਾਰੇ ਦੱਸਣ ਦਾ, ਆਪਣੇ ਬਿਜ਼ਨਸ ਬਾਰੇ ਥੋੜ੍ਹਾ ਜਿਹਾ ਐਕਸਪਲੇਨ ਕਰਨ ਦਾ। ਤੇ ਅਸੀਂ ਲਗਭਗ 4 ਤੋਂ 5 ਸਾਲ ਹੋ ਗਏ ਸਾਨੂੰ ਇਸ ਨੂਰਪੁਰਬੇਦੀ 'ਚ ਕੰਮ ਕਰਦਿਆਂ ਨੂੰ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੇ ਵੀ ਬੰਦੇ ਆਉਂਦੇ ਤਾਂ ਜ਼ਿਆਦਾ ਨਹੀਂ ਤਾਂ 90% ਲੋਕਾਂ ਨੂੰ ਰਿਜ਼ਲਟ ਜ਼ਰੂਰ ਮਿਲਣ। ਤੇ ਪਹਿਲੇ ਦਿਨ ਤੋਂ ਹੀ ਇਹ ਚੀਜ਼ ਤੇ ਲੱਗੇ ਹੋਏ ਆ ਅਸੀਂ, ਉਹਨਾਂ ਦੀ ਬੋਡੀ ਤੇ ਕੰਮ ਕਰੀਏ, ਆਪਾਂ ਉਹਨਾਂ ਨੂੰ ਪ੍ਰੋਪਰ ਡਾਈਟ ਪਲਾਨ ਪ੍ਰੋਵਾਈਡ ਕਰਵਾਈਏ, ਕਿਉਂਕਿ ਮਾਰਕੀਟ ਵਿੱਚ ਜਿਮਸ ਤਾਂ ਹੈਗੇ ਨੇ ਬਟ ਉਸ ਤਰ੍ਹਾਂ ਦੀ ਫੈਸਿਲਿਟੀ ਨਹੀਂ ਹੈ ਜੋ ਇੱਕ ਵੱਡੇ ਸਿਟੀ ਜਾਂ ਜਿਮਸ ਹੁੰਦੀ ਹੈ।
ਸੋ ਸਭ ਤੋਂ ਪਹਿਲਾਂ ਅਸੀਂ ਪਹਿਲੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਮੈਂ ਵੀ ਤੁਹਾਡੇ ਜਿਮ ਜੁਆਇਨ ਕੀਤੀ ਹੈ, ਮੈਨੂੰ ਕੋਈ ਤਰ੍ਹਾਂ ਵੀ ਥੋੜ੍ਹਾ ਬਹੁਤਾ ਫਰਕ ਲੱਗ ਰਿਹਾ ਆਪਣੇ ਆਪ ਨੂੰ। ਇਸ ਤਰੀਕੇ ਨਾਲ ਜਿਸ ਤਰ੍ਹਾਂ ਕਦੀ ਕਦੀ ਪਹਿਲਾਂ ਲੱਗਦਾ ਸੀ ਵੀ ਨੀਂਦ ਆ ਰਹੀ ਹੈ ਜਾਂ ਵੀਕਨੈਸ, ਉਹ ਮਹਿਸੂਸ ਉਹ ਨਹੀਂ ਲੱਗ ਰਹੀ ਹੈ। ਸੋ ਇੱਕ ਕੁਐਸਚਨ ਹੈ ਮੇਰੇ ਮਨ ਦੇ ਵਿੱਚ ਕਿ ਫੈਟ ਲੂਜ਼ ਤੇ weight lose ਦੋ ਸ਼ਬਦ ਆ ਜਾਂਦੇ, ਜਿਸ ਤਰ੍ਹਾਂ ਮੈਨੂੰ ਫੈਟ ਵੀ ਹੈ, weight ਵੀ ਹੈ, ਇਹਨਾਂ 'ਚ ਕੀ ਫਰਕ ਹੈ?
ਵੇਖੋ, ਜੇ ਤਾਂ ਤੁਸੀਂ weight loss ਕਰਨਾ, weight loss ਤੁਸੀਂ ਸਿੰਪਲ ਸਭ ਖਾਣਾ ਪੀਣਾ ਘਟਾ ਦਿਓ ਆਪਣੇ, ਤੁਸੀਂ ਸਿੰਪਲੀ weight loss ਕਰ ਸਕਦੇ। ਬਟ weight loss ਦਾ ਨੁਕਸਾਨ ਕੀ ਹੈ? ਤੁਹਾਡਾ ਮਸਲ ਮਾਸ ਲੋਸ ਹੋਏਗਾ, ਤੁਹਾਡਾ ਬੋਡੀ 'ਚ ਵਾਟਰ ਹੁੰਦਾ, ਉਹ ਵੀ weight loss 'ਚ ਕੰਸੀਡਰ ਹੋ ਜਾਂਦਾ, ਕਿਉਂਕਿ ਜਦੋਂ ਤੁਸੀਂ weight loss ਕਰਦੇ ਆ ਤਾਂ ਉਹ ਵੀ ਡਰੋਪ ਹੁੰਦਾ। ਬਟ ਫੈਟ ਲੋਸ, ਜਦੋਂ ਤੁਸੀਂ ਪ੍ਰੋਪਰ ਬੋਡੀ ਨੂੰ ਸ਼ੇਪ ਦੇਣੀ ਆ, ਤੁਸੀਂ ਬੋਡੀ ਦੇ ਫੈਟ ਐਡੀਪੋਸ ਟਿਸ਼ੂ ਹੁੰਦੇ ਨੇ ਜੋ, ਉਹਨਾਂ ਨੂੰ ਘਟਾਓਗੇ ਤੇ ਬੋਡੀ ਦੇ ਮਸਲ ਮਾਸ ਤੇ ਕੰਮ ਕਰੋਗੇ ਤਾਂ ਤੁਹਾਡਾ ਫੈਟ ਲੋਸ ਹੋਏਗਾ। ਤੇ ਫੈਟ ਲੋਸ ਦਾ ਬੈਨੀਫਿਟ ਇਹ ਹੈ ਕਿ ਤੁਹਾਡਾ ਮੈਟਾਬੋਲਿਜ਼ਮ ਅਪ ਰਹੇਗਾ, ਜਿਸ ਕਰਕੇ ਤੁਸੀਂ ਇੰਨੀ ਜਲਦੀ weight gain ਦੁਬਾਰਾ ਨਹੀਂ ਕਰੋਗੇ। ਪਰ ਮਾਰਕੀਟ 'ਚ weight loss ਤੇ ਜ਼ਿਆਦਾ ਟਾਰਗੇਟ ਕਰਦੇ ਆ, ਬਟ ਅਸੀਂ ਰੈਦਰ weight loss ਤੇ ਟਾਰਗੇਟ ਕਰਨ ਦੀ ਬਜਾਏ ਅਸੀਂ ਫੈਟ ਲੋਸ ਤੇ ਟਾਰਗੇਟ ਕਰਦੇ ਆ ਕਿ ਤੁਹਾਨੂੰ ਪ੍ਰੋਪਰ ਸ਼ੇਪ ਮਿਲ ਸਕੇ ਬੋਡੀ ਨੂੰ।
ਸੋ ਜਿਸ ਤਰ੍ਹਾਂ ਮੈਂ ਜਿਮ ਜੁਆਇਨ ਕੀਤੀ ਹੈ ਜਾਂ ਹੋਰ ਵੀ ਕੋਈ ਮੇਰੇ ਭਰਾ ਭੈਣ ਜਿਮ ਆਉਂਦੇ ਜਾਂ ਕਈ ਵਾਰ ਘਰੇ ਵੀ ਐਕਸਰਸਾਈਜ਼ ਕਰਦੇ ਆ, ਕਿਸ ਤਰ੍ਹਾਂ ਪਤਾ ਲੱਗੇ ਕਿ ਸਾਡੇ ਲਈ ਕਿਹੜੀ ਐਕਸਰਸਾਈਜ਼ ਜ਼ਰੂਰੀ ਹੈ?
ਦੇਖੋ, ਪਹਿਲਾਂ ਤਾਂ ਜਿਵੇਂ ਅਸੀਂ ਇੱਕ ਟੈਸਟ ਕਰਦੇ, BCA test, BCA body composition analysis ਹੁੰਦਾ, ਜਿਹਦੇ ਵਿੱਚ ਅਸੀਂ ਬੰਦੇ ਦੀ ਬੋਡੀ ਦੇ ਸਟਰਕਚਰ, ਬੋਡੀ ਦੇ muscle fat percentage, muscle mass ਕਿੰਨਾ ਹੈ, ਉਸ ਹਿਸਾਬ ਨਾਲ ਉਹਦੇ ਵੀਕ ਪੁਆਇੰਟ ਨੂੰ ਕੰਸੀਡਰ ਕੀਤਾ ਜਾਂਦਾ। ਉਸ ਦੇ ਹਿਸਾਬ ਨਾਲ ਉਹਨਾਂ ਦਾ ਵਰਕਆਊਟ ਤੇ ਸ਼ਡਿਊਲ ਅਤੇ ਡਾਈਟ ਸ਼ਡਿਊਲ ਬਣਾਇਆ ਜਾਂਦਾ ਹੈ। ਤੇ ਐਦਾਂ ਹੀ ਬੰਦੇ ਦੇ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਅਸੀਂ ਪਲੈਨਿੰਗ ਕਰਦੇ ਹਾਂ। ਜੇਕਰ ਤੁਸੀਂ ਆਪਣੀ ਬਸ।
ਸੋ ਫਿਟ ਰਹਿਣ ਲਈ ਇਨਸਾਨ ਨੂੰ ਜਿਮ ਜਾਣਾ ਜ਼ਰੂਰੀ ਹੈ ਕਿ ਨਹੀਂ?
ਫਿਟ ਰਹਿਣ ਲਈ ਬੇਸਿਕਲੀ ਤੁਹਾਨੂੰ ਕੋਈ ਨਾ ਕੋਈ ਐਕਟੀਵਿਟੀ ਕਰਨੀ ਚਾਹੀਦੀ ਹੈ। ਤੁਸੀਂ ਸਟਾਰਟਿੰਗ ਸੈਰ ਤੋਂ ਕਰ ਸਕਦੇ ਹੋ, ਬਟ ਜੇ ਤੁਸੀਂ weight training ਕਰਦੇ ਹੋ, ਤੁਸੀਂ ਇਹ ਦੇਖੋਗੇ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲ ਰਹੇ ਨੇ। Weight training ਨਾਲ ਇੱਕ ਤਾਂ ਤੁਹਾਡੀ ਬੋਡੀ ਨੂੰ ਸਟਰੈਂਥ ਗੇਨ ਹੋਏਗੀ, ਕਿਉਂਕਿ ਅਸੀਂ ਅਕਸਰ ਡਾਕਟਰ ਕੋਲ ਜਾਂਦੇ ਹਾਂ, ਪੁੱਛਦੇ ਹਾਂ ਕਿ ਉਹਨਾਂ ਤੋਂ ਮੈਡੀਸਿਨ ਮੰਗਦੇ ਹਾਂ ਕਿ ਸਾਡੇ ਸਰੀਰ 'ਚ ਜਾਨ ਨਹੀਂ ਹੈ। ਜਾਨ ਦਾ ਮਤਲਬ ਕੀ ਹੈ ਕਿ ਤੁਸੀਂ 2.5 ਕਿਲੋ ਤੋਂ 5 ਕਿਲੋ ਈਜ਼ੀਲੀ ਚੱਕਣ ਲੱਗ ਪਏ ਹੋ, ਤੁਹਾਡੀ ਜਾਨ, ਮਤਲਬ ਜਾਨ ਕਹਿ ਸਕਦੇ ਜਾਂ ਸਟਰੈਂਥ ਕਹਿ ਸਕਦੇ ਹੋ, ਉਹ ਗੇਨ ਹੋ ਰਹੀ। ਉਹ ਹੌਲੀ ਹੌਲੀ weight training ਨਾਲ ਹੋਏਗੀ, ਨਾ ਕਿ ਕਿਸੇ ਦਵਾਈ ਨਾਲ, ਨਾ ਕਿਸੇ ਸਪਲੀਮੈਂਟ ਨਾਲ।
ਬਹੁਤ ਸਾਰੇ ਮੇਰੇ ਭਰਾ ਜੋ ਜਿਮ ਆਉਂਦੇ, ਕਈ ਵਾਰ ਇੱਕ ਮਹੀਨੇ ਬਾਅਦ ਹੀ ਛੱਡ ਦਿੰਦੇ। ਪ੍ਰੋਪਰ ਰਿਜ਼ਲਟ ਦੇਖਣ ਲਈ ਕਿੰਨਾ ਕੁ ਟਾਈਮ ਲੱਗ ਸਕਦਾ ਹੈ?
ਇੱਕ ਮਹੀਨੇ 'ਚ ਜੇ ਤੁਸੀਂ ਪ੍ਰੋਪਰ ਵੇ ਨਾਲ ਲਰਨਿੰਗਸ ਐਜ਼ ਏ ਲਰਨ ਕਰਨ ਵਾਸਤੇ ਆਉਂਗੇ ਤਾਂ ਮਹੀਨਾ ਕੁ ਲੱਗ ਜਾਂਦਾ ਬੰਦੇ ਨੂੰ ਪ੍ਰੋਪਰ ਫਾਰਮ ਸਿੱਖਣ 'ਚ। ਫਿਰ ਬੰਦੇ ਨੂੰ ਇੰਪਲੀਮੈਂਟੇਸ਼ਨ, ਜਦੋਂ ਇੰਪਲੀਮੈਂਟ ਕਰਦਾ, ਸੈਕਿੰਡ ਮੰਥ 'ਚ ਹੀ ਕਰਦਾ, ਤੇ 3-4 ਮਹੀਨੇ ਉਹਨੂੰ ਲਾ ਕੇ ਫਿਰ ਇਹ ਪਤਾ ਲੱਗਦਾ ਕਿ ਬੋਡੀ ਚੇਂਜ ਹੋ ਰਹੀ ਹੈ। ਵੈਸੇ ਤੁਹਾਨੂੰ ਇਨੀਸ਼ੀਅਲੀ ਜਿਹੜੇ ਸਟਾਰਟਿੰਗ 'ਚ ਰਿਜ਼ਲਟ ਦਿਖਣੇ ਸ਼ੁਰੂ ਹੋ ਜਾਂਦੇ, ਤੁਹਾਡੀ ਐਨਰਜੀ ਲੈਵਲ ਅਪ ਹੋਣੇ ਸ਼ੁਰੂ ਹੋ ਜਾਂਦੇ, ਤੁਹਾਡੇ sugar level, blood pressure level maintain ਰਹਿਣੇ ਸ਼ੁਰੂ ਹੁੰਦੇ, ਇਹ ਸਟਾਰਟਿੰਗ ਦੇ ਲੱਛਣ। ਪਰ ਜੇ ਤੁਸੀਂ ਬੋਡੀ ਨੂੰ ਟਰਾਂਸਫਾਰਮ ਕਰਨਾ ਤਾਂ 3 ਤੋਂ 4 ਮਹੀਨੇ ਤਾਂ ਚਾਹੀਦਾ ਹੀ ਹੈ ਘੱਟੋ ਘੱਟ।
ਇੱਕ ਵੱਡਾ ਸਵਾਲ ਮਾਰਕੀਟ ਦੇ ਵਿੱਚ ਆਮ ਆਉਂਦਾ ਹੈ ਕਿ ਸਪਲੀਮੈਂਟਸ ਤੋਂ, ਸਪਲੀਮੈਂਟ ਦਾ ਬੜਾ ਰੌਲਾ ਪੈਂਦਾ ਹੈ ਕਿ ਸਪਲੀਮੈਂਟ ਖਾਣਾ ਹੀ ਹੁੰਦਾ ਹੈ। ਜੋ ਜਿਮ ਆਉਂਦੇ ਆ, ਤੁਸੀਂ ਸਪਲੀਮੈਂਟ ਕਿੰਨੇ ਕੁ ਜ਼ਰੂਰੀ ਹੈ, ਕਿਸ ਤਰ੍ਹਾਂ ਦੇ ਸਪਲੀਮੈਂਟ ਲੈਣੇ ਚਾਹੀਦੇ ਹੈ?
ਦੇਖੋ, ਪਹਿਲਾਂ ਤਾਂ ਸਪਲੀਮੈਂਟ ਤੋਂ ਪਹਿਲਾਂ ਸਭ ਤੋਂ ਆਉਂਦਾ ਹੈ ਤੁਹਾਡੀ ਡਾਈਟ। ਡਾਈਟ 'ਚ ਕੀ ਲੈ ਰਹੇ ਹੋ? ਜੇ ਡਾਈਟ 'ਚ ਤੁਹਾਡਾ ਹੈਗਾ ਕਿ ਪ੍ਰੋਟੀਨ ਇਨਟੇਕ ਸਹੀ ਨਹੀਂ ਹੈਗਾ, ਤੁਸੀਂ ਮਤਲਬ ਆਪਣੇ 80% ਡਾਈਟ ਸਹੀ ਰਹਿੰਦੀ ਹੈ ਤਾਂ 20% ਦੀ ਕਮੀ ਰਹਿੰਦੀ, ਤੁਸੀਂ ਸਪਲੀਮੈਂਟ ਐਡ ਕਰ ਸਕਦੇ ਹੋ। ਸਪਲੀਮੈਂਟ ਦਾ ਮਤਲਬ ਹੀ ਹੁੰਦਾ ਵੀਕ ਜੋ ਕਮੀਆਂ ਰਹਿ ਜਾਂਦੀਆਂ ਡਾਈਟ 'ਚ, ਉਹ ਤੁਸੀਂ ਪੂਰੀਆਂ ਕਰਦੀਆਂ। ਪਰ ਜੇ ਤੁਸੀਂ ਕਹਿ ਰਹੇ ਹੋ ਕਿ ਇਕੱਲੇ ਸਪਲੀਮੈਂਟ ਨਾਲ ਤੁਹਾਡਾ ਸਰੀਰ ਫਿੱਟ ਹੋ ਜਾਏਗਾ, ਅਜਿਹਾ ਵੀ ਨਹੀਂ ਹੁੰਦਾ। ਤੁਸੀਂ ਪਹਿਲਾਂ ਆਪਣੀ ਡਾਈਟ ਸਹੀ ਕਰੋ, then supplement add ਕਰ ਸਕਦੇ ਹੋ।
ਸੋ ਜੇ ਗੱਲ ਕਰੀਏ, ਇੱਕ ਪਤਾ ਲੱਗੇ ਤੁਹਾਡੇ ਕੋਲ ਸਪੈਸ਼ਲ ਕੋਰਸਸ ਕਰਾਏ ਜਾਂਦੇ ਕਿ 90 ਦਿਨਾਂ ਦਾ, ਜਿਸ ਵਿੱਚ ਤੁਸੀਂ ਕਹਿੰਦੇ ਕਿ ਬੰਦੇ ਦੀ ਬੋਡੀ ਸ਼ੇਪ ਚਾਹੀਦੀ ਹੈ, ਉਹ ਕੀ ਕੋਰਸ ਹੈ, ਉਸ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਮੇਰਾ ਸਭ ਤੋਂ ਜੋ ਅੱਜ ਕੱਲ੍ਹ ਚੱਲ ਰਿਹਾ 90 ਡੇ ਟਰਾਂਸਫਾਰਮੇਸ਼ਨ ਪ੍ਰੋਗਰਾਮ, ਇਹਦੇ ਵਿੱਚ ਅਸੀਂ ਇੱਕ ਦਿਨ ਤੋਂ, ਪਹਿਲੇ ਦਿਨ ਤੋਂ ਲੈ ਕੇ 90 ਦਿਨ ਤੱਕ ਬੰਦੇ ਤੇ ਪੂਰਾ ਕੰਮ ਕਰਦੇ ਹਾਂ, ਉਸ ਦੀ ਬੋਡੀ ਨੂੰ ਟਰਾਂਸਫਾਰਮ ਕਰਦੇ ਹਾਂ, ਜਿਸ ਵਿੱਚ ਉਸਦੀ ਸ਼ਡਿਊਲਿੰਗ ਹੁੰਦੀ ਹੈ। ਪਹਿਲੇ 15 ਦਿਨ ਦਾ ਵਰਕਆਊਟ ਸ਼ਡਿਊਲ ਹੁੰਦਾ, ਡਾਈਟ ਪਲਾਨ ਸ਼ਡਿਊਲ ਹੁੰਦਾ ਹੈ। ਜਦੋਂ ਕੁਝ ਲੱਗਿਆ ਚੇਂਜਸ ਆਏ, ਫਿਰ ਦੁਬਾਰਾ ਟੈਸਟ ਕੀਤਾ ਜਾਂਦਾ। BC ਆਪਣਾ ਤੁਹਾਨੂੰ ਪਹਿਲੇ ਹੀ ਦੱਸ ਕੇ ਹਟਿਆ, ਤੇ ਉਹਦਾ ਟੈਸਟ ਫਿਰ ਦੁਬਾਰਾ ਕੀਤਾ ਜਾਂਦਾ। ਜੇ ਬੋਡੀ 'ਚ ਲੱਗਦਾ ਕਿ ਫਿਰ ਵੀਕ ਪੁਆਇੰਟ ਹੈ, ਅਸੀਂ ਉਸ ਵੀਕ ਪੁਆਇੰਟ ਨੂੰ ਕੰਸੀਡਰ ਕਰਕੇ ਉਹਦਾ ਪਲਾਨ ਅੱਗੇ ਕਰਦੇ ਹਾਂ। ਤੇ ਸਾਡਾ ਟਾਰਗੇਟ ਹੈ ਕਿ 90 ਡੇਜ਼ 'ਚ ਤੁਹਾਡੀ ਬੋਡੀ ਨੂੰ ਬੈਸਟ ਸ਼ੇਪ 'ਚ ਲਿਆ ਸਕੀਏ। ਇਹ ਨਹੀਂ ਹੈਗਾ ਕਿ ਤੁਸੀਂ ਬਹੁਤ ਜ਼ਿਆਦਾ ਮੋਟੇ ਆ, ਮੈਂ ਕਹਿ ਰਿਹਾ ਕਿ ਢਿੱਡ ਨਾਲ ਲਾ ਦੂੰਗਾ, ਬਟ ਜਿਸ ਸਿਚੁਏਸ਼ਨ ਤੇ ਤੁਸੀਂ ਪਹਿਲੇ ਦਿਨ ਹੋਵੋਗੇ, ਉਸ ਸਿਚੁਏਸ਼ਨ ਤੇ ਤੁਸੀਂ 90 ਦਿਨਾਂ ਬਾਅਦ ਨਹੀਂ ਹੋਵੋਗੇ।
ਲਾਸਟ ਕੁਐਸਚਨ ਕਿ ਤੁਹਾਡੇ ਕੋਲ ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਫੈਸਿਲਿਟੀ ਮੌਜੂਦ ਹੈ ਇਸ ਟਾਈਮ?
ਅਸੀਂ ਪਹਿਲੀ ਗੱਲ ਤਾਂ ਵੇਟ ਟ੍ਰੇਨਿੰਗ ਕਰਵਾਉਂਦੇ ਹਾਂ, ਕਾਰਡੀਓ ਸਾਡੇ ਕੋਲ ਬੈਸਟ ਇਕਵਿਪਮੈਂਟ ਹੈ, ਠੀਕ ਹੈ। ਉਹ ਤੋਂ ਇਲਾਵਾ ਅਸੀਂ ਡਾਈਟ ਪਲਾਨ, ਸਪਲੀਮੈਂਟੇਸ਼ਨ ਨਾਲ ਸਪੈਸ਼ਲਾਈਜ਼ ਕਰਦੇ ਹਾਂ। ਕ੍ਰੋਸਫਿਟ ਟ੍ਰੇਨਿੰਗ ਹੈ। ਕ੍ਰੋਸਫਿਟ ਇੱਕ ਐਜਿਲਿਟੀ ਸਪੀਡ ਟ੍ਰੇਨਿੰਗ ਹੈ, ਜਿਵੇਂ ਕੋਈ ਬਾਹਰ ਆਰਮੀ 'ਚ ਭਰਤੀ ਹੋਣਾ ਜਾਂ ਉਹਨਾਂ ਨੂੰ ਸਪੀਡ ਤੇ ਇੰਡਿਓਰੈਂਸ ਦੀ ਲੋੜ ਹੁੰਦੀ ਹੈ। ਹਰ ਸੈਟਰਡੇ ਅਸੀਂ ਬਾਹਰ ਜਿਮ ਦੇ ਬਾਹਰ, ਸਾਡੇ ਕੋਲ ਕਾਫੀ ਵੱਡਾ ਏਰੀਆ ਹੈ, ਉੱਥੇ ਅਸੀਂ ਐਕਟੀਵਿਟੀ ਕਰਾਉਂਦੇ ਹਾਂ, ਜਿੱਥੇ ਬੱਚਿਆਂ ਤੋਂ ਲੈ ਕੇ ਸੀਨੀਅਰ ਤੱਕ ਸਾਡੇ ਉਸ ਇਵੈਂਟ 'ਚ ਪਾਰਟੀਸਪੇਟ ਕਰਦੇ ਨੇ ਹਰ ਸੈਟਰਡੇ ਨੂੰ। ਤੁਸੀਂ ਇੱਕ ਵਾਰ ਸੈਟਰਡੇ ਨੂੰ ਆ ਕੇ ਵੇਖੋ ਵੀ ਕਿਸ ਵੇ ਨਾਲ ਅਸੀਂ ਕੰਮ ਕਰਦੇ ਹਾਂ। ਤੁਹਾਡਾ ਇੰਡਿਓਰੈਂਸ ਲੈਵਲ ਅਪ ਹੋਏਗਾ, ਤੁਹਾਡੀ ਸਟਰੈਂਥ ਲੈਵਲ ਅਪ ਹੋਏਗੀ, ਤੁਹਾਡੀ ਓਵਰਆਲ ਬੋਡੀ ਤੇ ਆਪਾਂ ਕੰਮ ਕਰਾਂਗੇ ਜੇ ਤੁਸੀਂ ਸਾਡੇ ਨਾਲ ਜੁੜਦੇ ਹੋ ਤਾਂ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਇਸ ਜਿਮ ਦੇ ਕੋਚ ਗੁਰਪ੍ਰੀਤ ਜੀ, ਜਿਨ੍ਹਾਂ ਕਿ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਕਿ ਇਨਸਾਨ ਨੂੰ ਫਿਟ ਰਹਿਣਾ ਕਿਵੇਂ ਚਾਹੀਦਾ ਹੈ, ਉਸ ਨੂੰ ਕੀ ਖਾਣਾ ਚਾਹੀਦਾ ਹੈ। ਵੱਖ-ਵੱਖ ਪ੍ਰਕਾਰ ਦੀਆਂ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਹੈ। ਸੋ ਅਸੀਂ ਤਾਂ ਇਹ ਜਿਮ ਜੁਆਇਨ ਕਰ ਲਈ ਹੈ ਫਿਟ ਹੋਣ ਲਈ। ਉਹ ਮੈਂ ਤੁਹਾਨੂੰ ਵੀ ਰਿਕੁਐਸਟ ਕਰੂੰਗਾ ਕਿ ਜਰੂਰ, ਤੰਦਰੁਸਤੀ ਹਜ਼ਾਰ ਨਿਆਮਤ ਹੈ, ਇਸ ਲਈ ਆਪਣੀ ਤੰਦਰੁਸਤੀ ਬਣਾਈ ਰੱਖਣ ਲਈ ਜਰੂਰ ਤੁਸੀਂ ਵੀ ਇੱਕ ਵਾਰ ਜੁਆਇਨ ਕਰੋ ਬੀ ਟਾਊਨ ਜਿਮ, ਪੱਤਨ ਰੋਡ, ਨੂਰਪੁਰਬੇਦੀ ਨੇੜੇ ਆਸਥਾ ਹਸਪੀਟਲ।